ਮਝੈਲ PRO TV ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਮਝੈਲਾਂ ਦੀ ਧਰਤੀ ਤਰਨਤਾਰਨ ਸਾਹਿਬ ਵਿੱਚ ਮੌਜੂਦ ਹਾਂ, ਜਿੱਥੇ ਘਮਸਾਨ ਕਹਿ ਲਓ, ਜਿਵੇਂ ਯੁੱਧ ਕਹਿ ਲਓ ਜਾਂ ਦੰਗਲ ਕਹਿ ਲਓ, ਜਿਹੜਾ ਵਾ ਵੱਖੋ ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਵਾ ਇੱਥੇ ਖੇਡਿਆ ਜਾ ਰਿਹਾ ਹੈ। ਆਪੋ ਆਪਣੇ ਉਮੀਦਵਾਰ ਆਪੋ ਆਪਣੇ ਕੈਂਡੀਡੇਟਾਂ ਦੀ ਜਿਹੜੀ ਆ ਸਪੋਰਟ ਕਰਨ ਵਾਸਤੇ ਉਤਰੇ ਹੋਏ ਨੇ। ਤਾਂ ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਦੇ ਆਫਿਸ ਵਿੱਚ ਮੌਜੂਦ ਹਾਂ ਇਸ ਟਾਈਮ। ਸਾਡੇ ਨਾਲ ਸਵਾਮੀ ਜੀ ਨੇ। ਸਵਾਮੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ ਤੁਸੀਂ?
ਤੇ ਮੇਰਾ ਨਾਮ ਸਵਾਮੀ ਸ਼ੂਨਿਆ ਹੈ ਜੀ, ਮੈਂ ਸ਼ੈਵ ਪੀਠ ਬਗਲਾਮੁਖੀ ਪੀਠ ਦਾ ਮੈਂ ਪੀਠਾਧੀਸ਼ਵਰ ਹੈਗਾ ਜੀ, ਪਟਿਆਲੇ ਤੋਂ ਜੀ।
ਤੇ ਇੰਟਰਵਿਊ ਤੋਂ ਬਾਅਦ ਹੋ ਸਕਦਾ ਤੁਹਾਡੇ ਉੱਤੇ ਤੰਜ ਕੱਸਿਆ ਜਾਵੇ ਕਿ ਤੁਸੀਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਹੋ ਤੇ ਤੁਸੀਂ ਅੱਤਵਾਦੀ ਦੀ ਜਿਹੜੀ ਹੈ, ਜਿਨ੍ਹਾਂ ਨੇ ਕਤਲ ਕੀਤਾ ਹੋਇਆ, ਉਹਨਾਂ ਦੀ ਸਪੋਰਟ ਵਿੱਚ ਉਤਰ ਉਤਰ ਆਏ ਹੋ।
ਨਹੀਂ, ਦੇਖੋ, ਕਤਲ ਤੇ ਨਹੀਂ ਆਪਾਂ ਕਹਿ ਸਕਦੇ ਜੀ, ਸੰਦੀਪ ਸਿੰਘ ਸੰਨੀ ਨੇ ਕੋਈ ਕਤਲ ਨਹੀਂ ਕੀਤਾ ਜੀ। ਕਤਲ ਔਰ ਵਧ 'ਚ ਅੰਤਰ ਹੁੰਦਾ ਹੈ ਜੀ। ਕਤਲ ਹੁੰਦਾ ਜਦ ਆਪਾਂ ਕਿਸੇ ਨਿਰਦੋਸ਼ ਬੰਦੇ ਦਾ ਕਤਲ ਕਰਦੇ ਹਾਂ, ਉਹਨੂੰ ਮਾਰਦੇ ਹਾਂ, ਤਾਂ ਉਹ ਕਤਲ ਕਹਿਲਾਉਂਦਾ ਨਾ ਜੀ। ਜਿਹਨੇ ਬਾਈ ਤੋਂ ਵੱਧ ਹਿੰਦੂ ਫਰਜ਼ੀ ਐਨਕਾਊਂਟਰ ਕਰਕੇ ਮਾਰੇ ਆ, ਜਿਹਦੇ ਭਾਈ ਚਮਨ ਲਾਲ ਜੀ ਦਾ ਕੇਸ ਸਭ ਤੋਂ ਵੱਡਾ ਕੇਸ ਹੈ, ਉਹ ਇੱਥੇ ਤਰਨਤਾਰਨ ਦੀ ਧਰਤੀ ਤੋਂ ਇੱਕ ਹਿੰਦੂ ਸੀਗੇ ਗੁਲਸ਼ਨ ਕੁਮਾਰ ਜੀ। ਤੇ ਹੁਣ ਐਸੇ ਐਸਾ ਬੰਦਾ ਜਿਹਨੇ ਬਾਈ ਤੋਂ ਵੱਧ ਹਿੰਦੂ ਔਰ ਸੌ ਤੋਂ ਵੱਧ ਸਿੱਖਾਂ ਦਾ ਫਰਜ਼ੀ ਐਨਕਾਊਂਟਰ ਕਰਕੇ ਮਾਰਿਆ ਹੋਵੇ, ਐਸੇ ਬੰਦੇ ਦਾ ਕਤਲ ਨਹੀਂ ਹੁੰਦਾ ਜੀ, ਐਸੇ ਬੰਦੇ ਦਾ ਵਧ ਹੁੰਦਾ ਜੀ। ਇਹ ਤਾਂ ਹਿੰਦੂਆਂ ਨੂੰ ਇਨਸਾਫ ਦਿਵਾਉਣ ਵਾਲੀ ਗੱਲ ਹੈ। ਭਾਈ ਸੰਦੀਪ ਸਿੰਘ ਸੰਨੀ ਨੇ ਹਿੰਦੂਆਂ ਨੂੰ ਇਨਸਾਫ ਦਵਾਇਆ ਹੈ ਜੀ, ਉਹਨੂੰ ਸੋਧ ਕੇ ਉਹਦਾ ਇੱਥੋਂ ਲੋਕ ਚਲਾਵਾ ਕਰਕੇ ਹਿੰਦੂਆਂ ਨੂੰ ਇਨਸਾਫ ਦਵਾਇਆ ਭਾਈ ਸਾਹਿਬ ਨੇ।
ਪਰ ਸ਼ਿਵ ਸੈਨਾ ਵਾਲਾ ਦਾ ਕੱਲ ਦਾ ਬਿਆਨ ਹੈ ਕਿ ਅਸੀਂ ਉਚੇਚੇ ਤੌਰ ਤੇ ਤਰਨਤਾਰਨ ਦੇ ਸਾਹਿਬ ਦੀ ਧਰਤੀ ਤੇ ਪੁੱਜਾਂਗੇ, ਉੱਥੇ ਜਾ ਕੇ ਸ਼ਨੀ ਦਾ ਵਿਰੋਧ ਕਰਾਂਗੇ ਕਿ ਇਹਨੇ ਸਾਡੇ ਹੀਰੋ ਨੂੰ ਮਾਰ ਦਿੱਤਾ।
ਨਹੀਂ, ਗਲਤ ਗੱਲ ਹੈ ਜੀ। ਦੇਖੋ, ਜਿੱਥੋਂ ਤੱਕ ਸੁਧੀਰ ਸਿੰਘ ਸੁਧੀਰ ਸੂਰੀ ਦੀ ਅਗਰ ਉਹ ਗੱਲ ਕਰਦੇ ਆ, ਸੁਧੀਰ ਸੂਰੀ ਉਹ ਆਦਮੀ ਹੈ ਜਿਹਨੇ ਇੱਕ ਵਾਰੀ ਨਹੀਂ ਜੀ, ਕਈ ਵਾਰ ਇਹ ਗੱਲ ਕਹੀ ਹੈ ਕਿ ਸਿੱਖ ਦੋ ਪਰਸੈਂਟ ਹੈ, ਜਿੱਥੇ ਮਿਲਦੇ ਇਹਨਾਂ ਨੂੰ ਰਗੜ ਦਿਓ, ਜਿੱਥੇ ਮਿਲਦੇ ਇਹਨਾਂ ਨੂੰ ਮਾਰ ਦਿਓ। ਅਗਰ ਇਹ ਜੈਨੋਸਾਈਡ ਸੋਚ ਰੱਖਣ ਵਾਲਿਆਂ ਲੋਕਾਂ ਨੂੰ, ਜੈਨੋਸਾਈਡ ਦੀ ਨਰਸੰਹਾਰ ਦੀ ਸੋਚ ਰੱਖਣ ਵਾਲਿਆਂ ਨੂੰ ਅਗਰ ਆਪਣਾ ਹੀਰੋ ਮੰਨਦੇ ਤਾਂ ਉਹਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਜੀ।
ਕਿਵੇਂ ਦੇਖਦੇ ਹੋ ਤੁਸੀਂ ਪ੍ਰਚਾਰ ਵਿੱਚ ਪਹੁੰਚੇ ਹੋ, ਕਿਵੇਂ ਦਾ ਸਮਰਥਨ ਹੈ ਲੋਕਾਂ ਦਾ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ?
ਦੇਖੋ, ਬਹੁਤ ਅਪਾਰ ਸਮਰਥਨ ਹੈ ਜੀ। ਮੈਂ ਕੱਲ ਦਾ ਵੀ ਆਪਾਂ ਰੋਡ ਸ਼ੋਅ ਦੇਖਿਆ ਤੇ ਮੈਂ ਪਿੰਡਾਂ 'ਚ ਵੀ ਕਈ ਜਗ੍ਹਾ ਗਿਆ ਜੀ, ਲੋਕਾਂ ਦਾ ਅਪਾਰ ਸਮਰਥਨ ਹੈ ਜੀ। ਲੋਕੀ ਇਹ ਕਹਿ ਰਹੇ ਨੇ ਵੀ ਵਾਕਈ ਭਾਈ ਮਨਦੀਪ ਸਿੰਘ ਜਿਹੜੇ ਆ ਉਹ ਬਹੁਤ ਕਾਬਿਲ ਵਿਅਕਤੀ ਹੈ, ਉਹਨਾਂ ਨੂੰ ਖੁੱਲ੍ਹ ਕੇ ਵੋਟ ਪੈਣੀ ਹੈ ਜੀ।
ਪਰ ਵਿਰੋਧੀ ਧਿਰਾਂ ਦਾ ਨੇਤਾ ਦਾ ਜਿਹੜਾ ਵਾ ਇਹ ਕਹਿਣਾ ਹੈ ਕਿ ਇਹ ਸਿਰਫ ਪੰਥ ਦੇ ਨਾਮ ਤੇ ਜਿਹੜਾ ਵਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹ ਪੰਥ ਨਹੀਂ ਹੈ।
ਨਹੀਂ, ਦੇਖੋ, ਦੇਖੋ, ਪੰਥ ਪੰਥ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ, ਧਰਮ ਬੰਦੇ ਦੇ ਵਿਵਹਾਰ 'ਚ ਨਜ਼ਰ ਆਉਂਦਾ ਹੈ, ਬੰਦੇ ਦੀ ਬੋਲਬਾਣੀ 'ਚ ਨਜ਼ਰ ਆਉਂਦਾ, ਬੰਦੇ ਦੇ ਕਰਮਾਂ 'ਚ ਨਜ਼ਰ ਆਉਂਦਾ।
ਫਿਰ ਪੰਥ ਕੀ ਹੈ?
ਜਿਹੜੇ ਵੀ ਲੋਕ ਇਹ ਗੱਲਾਂ ਕਹਿ ਰਹੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਕਿਰਦਾਰ ਦੇਖਣੇ ਚਾਹੀਦੇ ਆ। ਬੇਸ਼ੱਕ ਕਿੰਨੀ ਵੀ ਪੋਲੀਟੀਕਲ ਪਾਰਟੀਆਂ ਹੈ ਪੰਜਾਬ ਦੀਆਂ, ਕਾਂਗਰਸ ਹੈ ਬੇਸ਼ੱਕ ਉਹ ਆਪਣੇ ਕੰਮ ਦੇਖੇ ਪਹਿਲਾਂ, ਕਿੰਨੇ ਬੇਗੁਨਾਹ ਕਾਂਗਰਸ ਨੇ ਮਰਵਾਇਆ, ਕਾਂਗਰਸ ਦੇ ਟਾਈਮ 'ਚ ਮਰੇ। ਅਕਾਲੀ ਦਲ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜਿਹੜਾ ਅਕਾਲੀ ਦਲ ਹੈ, ਉਹ ਵੀ ਆਪਣੀ ਜਰਾ ਇੱਕ ਵਾਰੀ ਡਿਟੇਲ ਚੈੱਕ ਕਰ ਲੈਣ ਵੀ ਉਹਨਾਂ ਦੇ ਉਹਨਾਂ ਦੇ ਰਾਜ ਦੇ ਵਿੱਚ ਕਿੰਨੇ ਫਰਜ਼ੀ ਐਨਕਾਊਂਟਰ ਹੋਏ ਆ, ਕਿੰਨੇ ਬੇਗੁਨਾਹ ਬੱਚੇ ਉਹਨਾਂ ਨੇ ਉਹਨਾਂ ਦੇ ਰਾਜ 'ਚ ਮਾਰੇ ਗਏ ਆ ਬਾਦਲ ਸਾਹਿਬ ਦੇ ਰਾਜ ਦੇ ਵਿੱਚ।
ਬਾਦਲ ਸਾਹਿਬ ਦੇ।
ਬੀਜੇਪੀ ਇਹਨਾਂ ਦੀ ਸਪੋਰਟਿੰਗ ਪਾਰਟੀ ਸੀਗੀ। ਤੇ ਜਿਹੜੇ ਬੰਦੇ ਇਹ ਕਹਿੰਦੇ ਆ ਵੀ ਇਹ ਕੋਈ ਪੰਥਕ ਵਾਲੀ ਗੱਲ ਹੈ, ਉਹ ਪਹਿਲਾਂ ਉਹ ਆਪਣੇ ਅੰਦਰ ਜ਼ਰੂਰ ਉਹਨਾਂ ਨੂੰ ਝਾਕਣਾ, ਝਾਤੀ ਮਾਰਨੀ ਚਾਹੀਦੀ ਹੈ ਵੀ ਉਹਨਾਂ ਦੇ ਰਾਜ ਦੇ ਵਿੱਚ ਇੱਥਾਂ ਦੀ ਇੱਥੇ ਬੇਅਦਬੀਆਂ ਕਿੰਨੀਆਂ ਹੋਈਆਂ, ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਉਹ ਤਾਂ ਸਾਰਿਆਂ ਦੇ ਸਾਂਝੇ ਆ ਨਾ ਜੀ, ਤੇ ਉਹਨਾਂ ਦੇ ਬੇਅਦਬੀਆਂ ਕਰਵਾਉਣ ਵਾਲੇ ਜਾਂ ਬੇਅਦਬੀਆਂ ਕਰਨ ਵਾਲਿਆਂ ਨੂੰ ਪ੍ਰੋਟੈਕਟ ਕਰਨ ਵਾਲੇ ਲੋਕ, ਮੈਨੂੰ ਲੱਗਦਾ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੈਤਿਕ ਅਧਿਕਾਰ ਹੈ ਭਾਈ ਮਨਦੀਪ ਸਿੰਘ ਜੀ ਦੇ ਖਿਲਾਫ ਬੋਲਣ ਦਾ ਜੀ।
ਪਰ ਇਹਨਾਂ ਦੇ ਬਾਨਵੇਂ, ਆ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤਾਂ ਬਾਨਵੇਂ ਵਿਧਾਇਕ ਨੇ ਇਹਨਾਂ ਦੇ, ਤੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਦੇਖਿਆ ਕਿ ਸੁਣਵਾਈ ਜਿਹੜੀ ਆ ਨਹੀਂ ਬਹੁਤ ਘੱਟ ਹੋ ਰਹੀ ਹੈ। ਤੇ ਜਦੋਂ ਸਾਡੇ ਤੁਹਾਡੇ ਮਨਦੀਪ ਸਿੰਘ ਜੀ ਜਿਹੜੇ ਆ ਉਹ ਜਿੱਤ ਜਾਂਦੇ ਨੇ ਤਾਂ ਉਹ ਲੱਗਦਾ ਕਿ ਤੁਹਾਨੂੰ ਸਰਕਾਰ ਇਹਨਾਂ ਦੀ ਕੋਈ ਸੁਣਵਾਈ ਕਿਸ ਤਰ੍ਹਾਂ ਦੀ ਕਰੂਗੀ?
ਦੇਖੋ, ਮੇਰੇ ਹਿਸਾਬ ਨਾਲ ਇਹ ਸੈਮੀਫਾਈਨਲ ਹੈ ਜੀ, ਪੰਜਾਬ ਦੀ ਸੱਤਾ ਦਾ ਸੈਮੀਫਾਈਨਲ ਹੈ। ਔਰ ਦੋ ਹਜ਼ਾਰ ਸਤਾਈ ਜਿਹੜਾ ਉਹ ਪੰਜਾਬ ਦੇ ਪੰਜਾਬ ਦੀ ਹੋਂਦ ਨੂੰ ਬਚਾਉਣ ਦਾ ਇਲੈਕਸ਼ਨ ਹੋਏਗਾ। ਦੇਖੋ, ਅੱਜ ਜਿਹੜਾ ਇਲੀਗਲ ਮਾਈਗ੍ਰੇਸ਼ਨ ਹੋ ਰਿਹਾ, ਅਦਰ ਸਟੇਟ ਤੋਂ ਲੋਕ ਲਿਆ ਲਿਆ ਕੇ ਇੱਥੇ ਵਸਾਏ ਜਾ ਰਹੇ ਹੈ, ਤੀਹ ਪੈਂਤੀ ਹਜ਼ਾਰ ਤੋਂ, ਸੌਰੀ, ਤੀਹ ਪੈਂਤੀ ਲੱਖ ਤੋਂ ਵੱਧ ਬੰਦਾ ਇੱਥੇ ਵਸਾਇਆ ਗਿਆ ਹੈ। ਡੈਮੋਗ੍ਰਾਫੀ ਚੇਂਜ ਕੀਤੀ ਜਾ ਰਹੀ ਹੈ ਪੰਜਾਬ ਦੀ, ਤੇ ਮੈਂ ਇਸ ਇਲੈਕਸ਼ਨ ਨੂੰ ਪੰਜਾਬ ਦੇ ਵਜੂਦ ਦਾ ਇਲੈਕਸ਼ਨ ਮੰਨਦਾ, ਪੰਜਾਬ ਦੀ ਹੋਂਦ ਦਾ ਇਲੈਕਸ਼ਨ ਹੈ ਜੀ। ਇਹ ਸੈਮੀ ਫਾਈਨਲ ਹੈ। ਠੀਕ ਹੈ, ਤੁਹਾਡੀ ਗੱਲ ਠੀਕ ਹੈ, ਜਿੱਥੇ ਨੱਬੇ ਬਾਨਵੇਂ ਵਿਧਾਇਕ ਕੁਝ ਨਹੀਂ ਕਰ ਸਕੇ, ਇੱਕ ਇਕੱਲੇ ਭਾ ਨੇ ਕਿਆ ਕਿਆ ਕਰਨਾ, ਇਹ ਗੱਲ ਠੀਕ ਹੈ। ਬਟ ਇਸ ਟਾਈਮ ਸਾਨੂੰ ਡਿਵੈਲਪਮੈਂਟ ਤੋਂ ਵੱਧ ਕੇ ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੀ। ਅੱਜ ਅਸੀਂ ਇਹ ਇਲੈਕਸ਼ਨ ਜਿੱਤਦੇ ਹਾਂ ਤੇ ਆਉਣ ਵਾਲੇ ਟਾਈਮ 'ਚ ਸਾਨੂੰ ਬਹੁਤ ਜ਼ਿਆਦਾ ਮਤਲਬ ਲੋੜ ਹੈਗੀ ਹੈ ਜੀ, ਬਿਲਕੁਲ ਹੈਗੀ ਹੈ।
ਲੋੜ ਹੈਗੀ।
ਪੰਥਕ ਧਿਰ ਹੀ ਪੰਜਾਬ ਨੂੰ ਬਚਾ ਸਕਦੀ ਹੈ, ਬਾਕੀ ਅਸੀਂ ਸਾਰੀ ਪਾਰਟੀਆਂ ਦੇਖ ਚੁੱਕੇ ਹਾਂ।
ਪਰ ਲੋਕਾਂ ਨੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਇਆ ਏ, ਦੋ ਲੱਖ ਵੋਟ ਤੋਂ ਉੱਪਰ ਜਾ ਕੇ ਕਿਤੇ ਨਾ ਜਿੱਤੇ ਨੇ ਉਹ, ਫਿਰ ਵੀ ਅਜੇ ਤੱਕ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ।
ਹਾਂਜੀ, ਬਿਲਕੁਲ ਨਾਇਨਸਾਫੀ ਹੈ ਜੀ।
ਕੀ ਕਹਿਣਾ ਚਾਹੋਗੇ?
ਪੰਜਾਬ ਦਾ ਪੁੱਤ ਹੈ, ਪੰਜਾਬ ਦੇ ਪੁੱਤਾਂ ਵਾਸਤੇ ਬੰਦੂਕ ਦੀ ਬੈਰਲ ਔਰ ਔਰ ਜੇਲ੍ਹਾਂ ਦੀ ਇਕੱਲੀ ਸਲਾਖਾਂ ਹੀ ਰਹਿ ਗਈਆਂ ਜੀ। ਰਾਸ਼ਿਦ ਇੰਜੀਨੀਅਰ ਜਿਹਦੇ ਉੱਤੇ ਐਨਐਸਏ ਲੱਗੀ ਹੋਈ ਆ, ਉਹ ਸੰਸਦ ਦੇ ਵਿੱਚ ਆ ਕੇ ਆਪਣਾ ਬਿਆਨ ਦੇ, ਦੇ ਜਾਂਦਾ, ਆਪਣੀ ਗੱਲ ਰੱਖ ਕੇ ਚਲਾ ਜਾਂਦਾ। ਪਰ ਭਾਈ ਅੰਮ੍ਰਿਤਪਾਲ ਸਿੰਘ ਜਿਹਦੇ ਤੇ ਇੱਕ ਸਿੰਗਲ ਬੰਦੇ ਦਾ ਵੀ ਕੋਈ ਆਤੰਕਵਾਦ ਦਾ ਕੋਈ ਕੇਸ ਦਰਜ ਨਹੀਂ ਹੈ, ਸਿੰਗਲ ਬੰਦੇ ਦੀ ਅਸੈਸੀਨੇਸ਼ਨ ਦਾ ਕੋਈ ਮਾਮਲਾ ਨਹੀਂ ਹੈ, ਉਸ ਬੰਦੇ ਨੂੰ ਯਾਰ ਸੰਸਦ ਤੱਕ ਨਹੀਂ ਆਉਣ ਦੇਣਾ, ਇਹ ਤਾਂ ਮਨੁੱਖਤਾ ਦਾ ਘਾਣ ਹੈ। ਔਰ ਕਨਸਟੀਟਿਊਸ਼ਨਲ ਜੇ ਆਪਾਂ ਰਾਈਟਸ ਦੀ ਗੱਲ ਕਰੀਏ ਜਾਂ ਆਪਾਂ ਕਨਸਟੀਟਿਊਸ਼ਨ ਦੀ ਸੰਵਿਧਾਨ ਦੀ ਗੱਲ ਕਰੀਏ, ਇਹ ਤਾਂ ਸੰਵਿਧਾਨ ਦੀ ਹੱਤਿਆ ਹੈ ਜੀ। ਸਰੇਆਮ ਬਰੂਟਲੀ ਮਰਡਰ ਕੀਤਾ ਜਾ ਰਿਹਾ ਜੀ ਸੰਵਿਧਾਨ ਦਾ।
ਪਰ ਜਿਨ੍ਹਾਂ ਦਾ ਕਰਕੇ ਇਹ ਅਜਨਾਲੇ ਵਾਲਾ ਕਾਂਡ ਹੁੰਦਾ ਹੈ ਤੂਫਾਨ ਸਿੰਘ ਦਾ ਕਰਕੇ, ਅੱਜ ਉਹੀ ਉਲਟ ਬੋਲਦੇ ਪਏ ਨੇ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ, ਦੇਖੋ, ਮੈਂ ਕਿਸੇ ਪਰਸਨਲ ਆਦਮੀ ਤੇ ਵੈਸੇ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਲੋਕੀ ਉਹ ਜਾਣਦੇ ਆ ਜੀ ਤੂਫਾਨ ਸਿੰਘ ਜੀ ਨੇ ਕਿਆ ਕੀਤਾ, ਕਿਉਂ ਕੀਤਾ, ਤੇ ਤੂਫਾਨ ਸਿੰਘ ਜੀ ਅੱਜ ਦੇ ਟਾਈਮ 'ਚ ਉਹਨਾਂ ਦੀ ਅਹਿਮੀਅਤ ਕਿਆ ਹੈ ਜੀ, ਉਹ ਸਾਰਾ ਪੰਥ ਜਾਣਦਾ।
ਉਚੇਚੇ ਤੌਰ ਤੇ ਤੁਸੀਂ ਪਹੁੰਚੇ ਜੇ ਤਰਨਤਾਰਨ ਸਾਹਿਬ ਦੀ ਧਰਤੀ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਤਰਨਤਾਰਨ ਸਾਹਿਬ ਦੇ ਵਾਸੀਆਂ ਨੂੰ ਵੀ ਇਹ ਇਲੈਕਸ਼ਨ ਦੋ ਹਜ਼ਾਰ ਸਤਾਈ ਦੀ ਦਾ ਸੈਮੀ ਫਾਈਨਲ ਇਲੈਕਸ਼ਨ ਹੈ। ਸਤਾਈ ਦੇ ਵਿੱਚ ਅਗਰ ਅਸੀਂ ਪੰਜਾਬ ਨੂੰ ਬਚਾ ਕੇ ਰੱਖਣਾ ਹੈ, ਪੰਜਾਬੀਅਤ ਨੂੰ ਬਚਾ ਕੇ ਰੱਖਣਾ, ਅਗਰ ਅਸੀਂ ਚਾਹੁੰਦੇ ਹਾਂ ਵੀ ਪੰਜਾਬੀ ਇੱਥੇ ਫ੍ਰੀ ਹੋ ਕੇ ਰਹਿਣ, ਫਰੀਡਮ ਦੇ ਨਾਲ ਰਹਿਣ, ਤੇ ਸਾਨੂੰ ਅੱਜ ਮਨਦੀਪ ਸਿੰਘ ਭਾਈ ਮਨਦੀਪ ਸਿੰਘ ਜੀ ਦਾ ਸਾਥ ਦੇਣਾ ਚਾਹੀਦਾ। ਨਹੀਂ ਸਤਾਈ ਦੇ ਇਲੈਕਸ਼ਨਾਂ 'ਚ ਅਗਰ ਅਸੀਂ ਢਿੱਲ ਕਰਤੀ, ਅਸੀਂ ਪੰਜਾਬੀ ਫੇਰ ਦੁਬਾਰਾ ਮੁੜ ਗੁਲਾਮ ਹੋ ਜਾਵਾਂਗੇ ਜੀ।
ਹੋ ਸਕਦਾ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਭਾਈ ਮਨਦੀਪ ਸਿੰਘ ਜੀ ਵੋਟਾਂ ਦੇ ਨਾਲ ਅੱਗੇ ਜਾਂਦੇ ਹੋਣ, ਜਿਵੇਂ ਲੋਕਾਂ ਦੇ ਵਿੱਚ ਅਖਰ ਅਕਸਰ ਜਿਹੜੀ ਹੈ ਚਰਚਾ ਚੱਲਦੀ ਹੈ ਕਿ ਹੇਰਾ ਫੇਰੀ ਹੋ ਗਈ, ਉਵੇਂ ਦਾ ਕੰਮ ਤਾਂ ਨਹੀਂ ਹੋਣ ਦੋਗੇ?
ਹੋ ਸਕਦਾ ਹੈ, ਹੁਣ ਤਾਂ ਕੁਝ ਵੀ ਹੁੰਦਾ ਹੈ ਜੀ, ਇਹ ਇੰਡੀਆ ਹੈ ਜੀ।
ਮੰਨਦੇ ਹੋ?
ਬਿਲਕੁਲ ਮੰਨਦੇ ਹਾਂ ਜੀ। ਜਿੱਥੇ ਬਿਹਾਰ ਦੇ ਵਿੱਚ ਦੇਖੋ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਜਿਹੜਾ ਮਾਮਲਾ ਚੱਕਿਆ ਜੀ, ਉਹ ਤੇ ਉਹ ਤੇ ਅੰਨਾ ਵੀ ਦੇਖ ਕੇ ਦੱਸ ਦੇਵੇ ਵੀ ਮਕਾਨ ਨੰਬਰ ਜ਼ੀਰੋ ਤੇ ਲੱਖਾਂ ਮਕਾਨ, ਲੱਖਾਂ ਬੰਦਿਆਂ ਦੇ ਮਕਾਨ ਨੰਬਰ ਜ਼ੀਰੋ ਹੋ ਗਏ। ਤੁਸੀਂ ਕਦੇ ਕੋਈ ਮਕਾਨ ਨੰਬਰ ਜ਼ੀਰੋ ਵਾਲਾ ਕੋਈ ਬੰਦਾ ਨਹੀਂ ਅੱਜ ਤੱਕ ਦੇਖਿਆ ਹੈਗਾ, ਮੈਂ ਵੀ ਨਹੀਂ ਦੇਖਿਆ ਜੀ, ਮੇਰੀ ਇੰਨੀ ਇੰਨੀ ਸਾਰੀ ਉਮਰ ਹੋ ਗਈ। ਦੇਖੋ ਹੇਰਾ ਫੇਰੀ ਤੇ ਇਹਨਾਂ ਨੇ ਕਰਨੀ ਹੀ ਕਰਨੀ ਹੈ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਰਹੇਗੀ ਵੀ ਆਪਾਂ ਐਸੀ ਗੱਲ ਨਹੀਂ ਹੈ ਵੀ ਆਪਾਂ ਕੱਢਾਂਗੇ ਜੀ ਸੀਟ ਤੇ।
ਤੁਹਾਨੂੰ ਲੱਗਦਾ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਬਾਂਹ ਜਿਹੜੀ ਇਹ ਮਝੈਲਾਂ ਨੇ ਜਿਹੜੀ ਫੜੀ ਸੀ, ਭਾਈ ਮਨਦੀਪ ਸਿੰਘ ਦੀ ਬਾਂਹ ਵੀ ਇਸੇ ਤਰ੍ਹਾਂ ਹੀ ਫੜਨਗੇ ਲੋਕ?
ਹਾਂ ਬਿਲਕੁਲ, ਮੈਂ ਆਪਾਂ ਨੂੰ ਪੂਰੀ ਉਮੀਦ ਹੈ ਜੀ। ਤਰਨ ਤਾਰਨ ਜਿਹੜਾ ਜਾਗਦੀ ਜ਼ਮੀਰ ਵਾਲਿਆਂ ਦਾ ਗੜ੍ਹ ਹੈ, ਸ਼ਹਿਰ ਹੈ, ਮਝੈਲਾਂ ਦਾ ਕੇਂਦਰ ਹੈ ਜੀ, ਤੇ ਪੂਰੀ ਉਮੀਦ ਹੈ, ਪੂਰਾ ਵਿਸ਼ਵਾਸ ਹੈ ਜੀ ਕਿ ਮਝੈਲ ਜਿਹੜਾ ਹੈ ਉਹ ਆਪਣੇ ਆਪਣੇ ਜ਼ਮੀਰ ਦਾ ਇੱਕ ਵਾਰੀ ਫਿਰ ਜਿੰਦੇ ਜ਼ਮੀਰ ਦਾ ਦੁਬਾਰਾ ਫਿਰ ਪਰਿਚੈ ਦੇਣਗੇ, ਦੁਬਾਰਾ ਫਿਰ ਦੱਸਣਗੇ ਕਿ ਹਾਂ ਅਸੀਂ ਅਸੀਂ ਵਧੀਕਿਆਂ ਦੇ ਖਿਲਾਫ ਖੜੇ ਹੁੰਦੇ ਹਾਂ ਜੀ।
ਪਰ ਗਲਾਸੀਆਂ ਪਿੱਛੇ ਵਿਕਣ ਵਾਲੇ ਵੀ ਬਹੁਤ ਨੇ।
ਚੱਲਦਾ ਹੈ ਜੀ, ਇੰਨਾ ਕੁ ਤੇ ਫਿਰ ਹੁੰਦਾ ਹੀ ਹੈ ਜੀ, ਪਰ ਜਿਹਦੇ ਨਾਲ ਪ੍ਰਮਾਤਮਾ ਦਾ ਸਾਥ ਹੁੰਦਾ ਹੈ। ਦੇਖੋ ਇੱਥੇ ਤੁਸੀਂ ਇੰਨੀ ਜਨਤਾ ਦੇਖੀ ਹੈ, ਮੈਨੂੰ ਮੈਂ ਬਹੁਤ ਚੰਗੀ ਤਰ੍ਹਾਂ ਵਾਚ ਕੀਤਾ, ਇੱਕ ਵੀ ਬੰਦਾ ਐਸਾ ਨਹੀਂ ਹੈ ਜੀ ਜਿਹੜਾ ਘਰੋਂ ਬੁਲਾਇਆ ਗਿਆ ਹੋਵੇ ਜਾਂ ਘਰ 'ਚ ਗੱਡੀ ਗੱਡੀ ਭੇਜ ਕੇ ਬੁਲਾਈ ਗਈ ਭੀੜ ਹੋਵੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਆਪ ਮੁਹਾਰੇ ਜਿਹੜੇ ਲੋਕ ਆਏ ਨੇ।
ਹਾਂਜੀ, ਲੋਕੀ ਆਪ ਵੱਧ ਕੇ ਅੱਗੇ ਆਏ ਨੇ, ਖੁਦ ਆਪੇ ਲੋਕਾਂ ਨੇ ਵੱਧ ਕੇ ਅੱਗੇ ਆ ਕੇ ਪ੍ਰਚਾਰ ਕੀਤਾ ਹੈ ਜੀ। ਨਹੀਂ ਤਾਂ ਪੋਲੀਟੀਕਲ ਪਾਰਟੀ ਪੰਜ ਸੌ ਰੁਪਇਆ ਔਰ ਸ਼ਾਮ ਨੂੰ ਦਾਰੂ ਦੀ ਬੋਤਲ ਤੇ ਵਰਕਰ ਬੁਲਾਉਂਦੇ ਹੁੰਦੇ ਆ ਜੀ। ਇੱਥੇ ਮੈਨੂੰ ਇੱਕ ਵੀ ਬੰਦਾ ਐਸਾ ਨਹੀਂ ਦਿਖਿਆ ਜਿਹੜਾ ਵੀ ਦਿਹਾੜੀ ਤੇ ਬੁਲਾ ਕੇ ਲਿਆਇਆ ਗਿਆ ਹੋਵੇ। ਇੱਥੇ ਮਝੈਲ ਆਪ ਅੱਗੇ ਆਏ ਨੇ ਜੀ।
ਪਰ ਕਿਸੇ ਨਾ ਪਿਛਲੇ ਬਿਆਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਵਾ ਐਸੀ ਭਾਈਚਾਰੇ ਨੂੰ ਬੜਾ ਟਾਰਗੇਟ ਕੀਤਾ ਗਿਆ। ਆਪਣੀ ਵੱਲੋਂ ਤੇ ਹੋ ਸਕਦਾ ਕਿ ਉਹ ਪ੍ਰਸ਼ੰਸਾ ਕਰਦੇ ਹੋਣ ਉਹਨਾਂ ਦੀ, ਬੂਟਾ ਸਿੰਘ ਦੀ, ਪਰ ਉਹਨਾਂ ਤੋਂ ਕਿਤੇ ਨਾ ਕਿਤੇ ਗਲਤ ਬਿਆਨਬਾਜ਼ੀ ਕੀਤੀ ਗਈ, ਜਿਹਦਾ ਕਰਕੇ ਉਹਨਾਂ ਨੂੰ ਪਰਚਾ ਵੀ ਜਿਹੜਾ ਉਹਨਾਂ ਤੇ ਹੋ ਚੁੱਕਾ ਵਾ।
ਹਾਂਜੀ ਦੇਖੋ, ਫਿਲਹਾਲ ਮੈਨੂੰ ਤਾਂ ਇਹਨਾਂ ਦੀ ਇੱਕ ਗੱਲ ਨਹੀਂ ਸਮਝ ਆਈ ਵੀ ਆਖਰ ਐਸਾ ਹੋ ਕਿਉਂ ਰਿਹਾ ਹੈ। ਰਾਜਾ ਵੜਿੰਗ ਪੋਲੀਟੀਕਲ ਗੱਲਾਂ ਅੱਡ ਹੈ, ਪੋਲੀਟੀਕਲ ਮਸਲੇ ਅੱਡ ਵੱਖਰੇ ਹੁੰਦੇ ਆ, ਲੇਕਿਨ ਮੈਨੂੰ ਇਹ ਉਮੀਦ ਨਹੀਂ ਸੀ ਕਿ ਰਾਜਾ ਵੜਿੰਗ ਜਿਹੜੇ ਆ ਉਹ ਇੰਨਾ ਦਿਮਾਗ ਤੋਂ ਥੱਲੇ ਉਤਰ ਕੇ ਗੱਲ ਕਰਨਗੇ ਜਾਂ ਇੰਨੇ ਨੀਵੇਂ ਪੱਧਰ ਤੇ ਗੱਲ ਕਰਨਗੇ, ਕਿਆ ਉਮੀਦ ਬਿਲਕੁਲ ਨਹੀਂ ਸੀਗੀ। ਹੁਣ ਇਹਦੇ ਪਿੱਛੇ ਕਾਰਨ ਕਿਆ ਹੈ? ਮਾਨ ਸਾਹਿਬ ਦੀ ਚਾਬੀ ਭਰੀ ਹੋਈ ਹੈ ਭਗਵੰਤ ਮਾਨ ਸਾਹਿਬ ਦੀ, ਜਾਂ ਕੋਈ ਹੋਰ ਕਾਰਨ ਹੈ, ਉਹ ਤੇ ਉਹੀ ਜ਼ਿਆਦਾ ਚੰਗੇ ਤਰੀਕੇ ਨਾਲ ਜਾਣਦੇ ਆ। ਪਰ ਐਸੀ ਭਾਈਚਾਰਾ ਬਿਲਕੁਲ ਉਮੀਦ ਨਹੀਂ ਕਰਦਾ, ਕਿਸੇ ਤੋਂ ਵੀ ਉਮੀਦ ਨਹੀਂ ਕਰਦਾ ਕਿ ਉਹ ਬੂਟਾ ਸਿੰਘ ਜੀ ਨੂੰ ਲੈ ਕੇ ਪੱਕਾ ਕਾਲਾ ਰੰਗ ਤੇ ਪੱਠੇ ਵੱਢਣ ਦੀ ਅਸੀਂ ਇਹ ਗੱਲਾਂ ਉਹ ਵੜਿੰਗ ਸਾਹਿਬ ਕਰਨ, ਇਹ ਉਹਨਾਂ ਨੂੰ ਵੀ ਨਹੀਂ ਸੋਭਦਾ ਔਰ ਕਿਸੇ ਵੀ ਪੰਜਾਬੀ ਨੂੰ ਨਹੀਂ ਸੋਭਦਾ ਜੀ। ਇਹ ਤੇ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹ ਸਨ ਸਵਾਮੀ ਜੀ ਸਾਡੇ ਨਾਲ। ਤਾਂ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਜਿਹੜੇ ਹੈ ਫਤਵਾ ਜਿਹੜੇ ਪੰਜ ਉਮੀਦਵਾਰ ਖੜੇ ਹੋਏ ਨੇ ਨੀਟੂ ਸ਼ਟਰਾਂ ਵਾਲਾ ਪਾ ਕੇ, ਕਿਸ ਨੂੰ ਫਤਵਾ ਦਿੰਦੇ ਨੇ ਲੋਕ? ਮਾਝੇ ਦੇ ਮਝੈਲ ਜਿਵੇਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇਹਨਾਂ ਨੇ ਜਿਤਾ ਕੇ ਜਿਹੜਾ ਵਾ ਆ ਬੱਲੇ ਬੱਲੇ ਜਿਹੜੀ ਵਾਹ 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 ਖੱਟੀ ਹੈ, ਇਸੇ ਤਰ੍ਹਾਂ ਹੀ ਜਿਹੜੇ ਮਾਝੇ ਦੇ ਮਝੈਲ ਨੇ ਭਾਈ ਮਨਦੀਪ ਸਿੰਘ ਨੂੰ ਹਾਰਾਂ ਦੇ ਨਾਲ ਤੋਲ ਕੇ ਕਿ ਜਾਂ ਆਪਣੀ ਜਾਗਦੀ ਹੋਈ ਜ਼ਮੀਰ ਦਾ ਸਬੂਤ ਕਿੰਨਾ ਕੁ ਦਿੰਦੇ ਨੇ, ਇਹ ਤੇ ਆਉਣ ਵਾਲਾ ਜਿਹੜਾ ਸਮਾਂ ਦੱਸੇਗਾ। ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ, ਮਝੈਲ PRO TV news ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।